ਲਓ ਵੀਰ ਜੀ, ਆ ਇਹ ਕਮੱਗਰਾਂ ਦਾ ਜੋੜਾ, ਠੀਕ ਹੈ ਜੀ। ਤੇ ਜਿਸ ਵੀਰ ਨੂੰ ਚਾਹੀਦਾ ਆਪਣੇ ਨਾਲ ਰਾਬਤਾ ਕਰ ਲਿਓ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਦੋਸਤੋ, ਅੱਜ ਜਿਹੜਾ ਆਪਾਂ ਤੁਹਾਨੂੰ ਬਰੀਡਰ ਜੋੜਾ ਲੈ ਕੇ ਆਏ ਭਰਾਵਾਂ ਦੇ ਵਾਸਤੇ, ਤੇ ਕਮੱਗਰਾਂ ਦਾ ਜੋੜਾ ਵਾ, ਤੇ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਲਓ ਵੀਰ ਜੀ, ਆਹ ਕਮੱਗਰ ਨਰ ਜੇ, ਵੱਡਾ ਬਰੀਡਰ ਨਰ ਜੇ, ਤੇ ਬਰੀਡਰ ਹੀ ਦੋਸਤੋ ਜਿਹੜਾ ਜੋੜਾ ਵਾ ਲੱਗਾ ਲਗਾਇਆ ਜੋੜਾ ਜੀ। ਤੇ ਲਓ ਜੀ, ਅੱਖ ਦਾ ਸ਼ੌਂਕ ਕਰੋ ਜੀ। ਆ ਵੇਖੋ ਜੀ, ਕੁਆਲਟੀਆਂ ਵੇਖੋ ਜੀ ਨਰ ਦੀਆਂ। ਆ ਸ਼ੌਂਕ ਕਰੋ ਮੇਰੇ ਭਰਾ, ਕਿਉਂਕਿ ਆਪਾਂ ਭਰਾਵਾਂ ਨੂੰ ਐਸਾ ਸ਼ੌਂਕ ਕਰਾਵਾਂਗੇ ਕਿ ਜਿਹੜਾ ਰੂਹ ਖੁਸ਼ ਹੋ ਜੇ। ਕਿਉਂਕਿ ਕਾਫੀ ਜ਼ਿਆਦਾ ਆਪਾਂ ਅੱਗੇ ਵੀ ਪਰਿੰਦੇ ਲੈ ਕੇ ਆਈਦੇ ਆ। ਅੱਜ ਆ ਜਿਹੜਾ ਆਪਾਂ ਦੋਸਤੋ ਮਤਲਬ ਕਿ ਜੋੜਾ ਹੀ ਕਿਸੇ ਵੀਰ ਕੋ ਆਪਾਂ ਨੂੰ ਮਿਲ ਗਿਆ ਜੀ, ਲੱਗਾ ਲਗਾਇਆ ਜੋੜਾ, ਰਿਜ਼ਲਟਡ ਜੋੜਾ ਹੈਗਾ ਜੀ। ਇੱਕ ਥਾਂ ਖਿਲਾਰ ਕੇ ਬਸ ਬਸ। ਲੋ ਜੀ, ਦੂਜੀ ਅੱਖ ਦਾ ਤੁਹਾਨੂੰ ਸ਼ੌਂਕ ਕਰਾਉਂਦੇ, ਸੇਮ ਅੱਖ ਜੀ, ਠੀਕ ਹੈ। ਤੇ ਪਰ ਦਾ ਸ਼ੌਂਕ ਕਰੋ। ਆ ਲਓ ਜੀ, ਤੇ ਜਿਹੜਾ ਇਹਦੇ ਵਿੱਚ ਪਰ ਆੜਾ ਆ ਰਿਹਾ ਜੀ, ਇਹਦਾ ਬਹੁਤ ਜ਼ਿਆਦਾ ਕਿਰਦਾਰ ਹੁੰਦਾ ਵਾ। ਤੇ ਜਿਹੜਾ ਇਹਨੂੰ ਮੇਨਟੇਨ ਪੂਰਾ ਵੇਖੋ ਜੀ, ਹੁੰਦਾ ਨਹੀਂ, ਠੀਕ ਹੈ ਜੀ। ਤੇ ਬੰਦ ਟੇਲ ਤੇ ਬੰਦ ਹੀ ਜੋੜ। ਤੇ ਆ ਲਓ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਲਓ ਜੀ ਦੋਸਤੋ, ਆਹ ਹੈਗਾ ਜੀ ਨਰ ਜੇ ਕਬੂਤਰ ਜੇ। ਤੇ ਆਪਣੇ ਜਿਹੜੇ ਭਰਾ ਵਾ ਦੀ ਹੱਡੀ ਦੇਖ ਲਓ ਜੀ, ਕਿਸ਼ਤੀ ਨੂੰ ਦੀ ਹੱਡੀ ਹੈਗੀ ਆ। ਅਗਲੇ ਬੰਨੇ ਚੌੜਾ ਤੇ ਪਿਛਲੇ ਬੰਨੇ ਬੰਦ। ਬਹੁਤ ਹੀ ਵੱਡਾ ਜਿਹੜਾ ਨਰ ਆ। ਆ ਦੇਖੋ ਜੀ, ਠੀਕ ਹੈ। ਫੇਰ ਤੁਹਾਨੂੰ ਅੱਖ ਦਾ ਸ਼ੌਂਕ ਕਰਾ ਦਿੰਦੇ, ਕਰਾਇਓ ਜੀ। ਠੀਕ ਹੈ, ਓਕੇ। ਲਓ, ਛੱਡ ਕੇ ਤੁਹਾਨੂੰ ਸ਼ੌਂਕ ਕਰਾਉਂਦੇ। ਲਓ ਜੀ, ਆਹ ਨਰ ਜੀ। ਦੋਸਤੋ, ਹੁਣ ਆਪਾਂ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਉਣ ਲੱਗੇ, ਆਪਣੇ ਭਰਾ ਵਾ ਜਿਹੜੇ ਸਬਸਕ੍ਰਾਈਬਰ, ਸਾਰੇ ਭਰਾਵਾਂ ਦਾ ਹਾਲ ਧੰਨਵਾਦ ਹੈ। ਹੁੰਦਲ ਸਾਹਿਬ ਜੀ ਨੇ ਆਪਣੇ ਸਪੈਸ਼ਲੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਇਹਦੀ ਅੱਖ ਦਾ ਰਿੰਗ ਸ਼ਿੰਗ ਚੈੱਕ ਕਰ ਲਓ। ਅਮਿਤਪਾਲ ਸਿੰਘ ਜੀ ਮਜੀਠੇ ਤੋਂ ਆ ਜੀ, ਅਮਿਤਪਾਲ ਸਿੰਘ ਜੀ ਖੇਮਕਰਨ ਤੋਂ, ਬਾਊ ਮਸੀਹ ਜੀ, ਬਾਊ ਵੀਰ ਆ ਜੀ ਆਪਣਾ ਖੇਮਕਰਨ ਤੋਂ, ਉਹਨਾਂ ਦਾ ਧੰਨਵਾਦ ਹੈ ਜੀ। ਗੁੱਡੂ ਭਾਜੀ ਜੀ, ਕਾਲਾ ਜੱਟ ਜੀ, ਜੱਸ ਸਮਰਾ ਜੀ, ਸੰਜੀਵ ਚੌਹਾਨ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ, ਬਹੁਤ ਹੀ ਜ਼ਿਆਦਾ ਘੱਟ ਇਹਦੇ ਨਾਲ ਦੇ ਜਿਹੜੇ ਆ ਪਰਿੰਦੇ ਲੱਭਦੇ ਆ। ਤੇ ਮੈਂ ਭਰਾਵਾਂ ਨੂੰ ਜਿਹੜਾ ਚੰਗੀਆਂ ਕੁਆਲਟੀਆਂ ਦੇ ਵਿੱਚ ਜਿਹੜੇ ਆਪਾਂ ਜੋੜਾ ਵਾ, ਇੱਕੋ ਜਿਹਾ ਹੀ ਜੋੜਾ ਵਾ ਤੇ ਬਰੀਡਰ ਜੋੜਾ ਵੇਖ ਲਓ, ਮੋਮ ਨੋਕ ਦੇ ਵਿੱਚ ਮਾਦੀ ਆ ਤੇ ਮੋਮ ਨੋਕ ਦੇ ਵਿੱਚ ਹੀ ਜਿਹੜਾ ਕਬੂਤਰ ਆ। ਤੇ ਲਓ ਜੀ, ਦੂਜੀ ਅੱਖ ਦਾ ਤੁਹਾਨੂੰ ਸ਼ੌਂਕ ਕਰਾ ਦਿੰਦੇ ਆ। ਅੱਖਾਂ ਜਿਹੜੀਆਂ ਇਹ ਦੋਸਤੋ ਜਿਹੜੇ ਮੀਆਂ ਨਜ਼ੀਰ ਬਲੱਡ ਲਾਈਨ ਦੇ ਵਿੱਚ ਉਹ ਜੋੜਾ ਹੈਗਾ ਵਾ। ਆ ਦੇਖੋ, ਸ਼ੌਂਕ ਕਰ ਲਓ ਜੀ। ਤੇ ਬਹੁਤ ਹੀ ਜ਼ਿਆਦਾ ਜਿਹੜਾ ਘੱਟ ਲੱਭਦੇ ਆ।
ਲਓ ਜੀ, ਤੇ ਇਹਦੇ ਪਰ ਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ ਆ। ਆ ਲਓ ਜੀ, ਕਿਉਂਕਿ ਵੀਰ ਨੇ ਜਿਹੜੇ ਆ ਇਹਨਾਂ ਦੇ ਬੱਚੇ ਉਡਾਏ ਵੀ ਆ, ਕਈ ਕਮੀਆਂ ਕਰਕੇ ਜਿਹੜਾ ਵੀਰ ਨੂੰ ਲੋੜ ਪੈ ਗਈ ਪੈਸਿਆਂ ਦੀ, ਉਹਨੇ ਸਮਝ ਲਓ ਵੀ ਆਪਾਂ ਲੈਂਦੇ ਆ ਤੇ ਉਹਨੇ ਸੇਲ ਕੀਤੇ ਆ। ਇੱਕ ਤੇ ਟਿਕਦੇ ਨਹੀਂ, ਕਿਉਂਕਿ ਵੀਰ ਜਿਹੜਾ ਫੜਦਾ ਘੱਟ ਹੀ ਕਬੂਤਰਾਂ ਨੂੰ। ਤੇ ਮਾਦੀ ਮੇਰੇ ਹਿਸਾਬ ਨਾਲ ਵੀਰ ਕਹਿੰਦਾ ਸੀ ਆਂਡਿਆਂ ਤੇ ਆਈ ਹੈ, ਕਿਉਂਕਿ ਇਹਦਾ ਥੋੜਾ ਜਿਹਾ ਨਾ ਜੋੜ ਖੁੱਲਾ ਸੀ ਜੇ ਮੈਂ ਦੇਖਿਆ। ਲਓ ਜੀ, ਆਪਣੇ ਜਤਿੰਦਰ ਭਾਜੀ ਆ ਜੀ, ਉਹਨਾਂ ਦਾ ਵੀ ਧੰਨਵਾਦ। ਲਵ ਬੁੱਟਰ ਸਾਹਿਬ ਜੀ, ਸੰਧੂ ਸਾਹਿਬ ਜੀ, ਆਪਣੇ ਗੁਰਪ੍ਰੀਤ ਭਾਜੀ ਆ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਲਓ ਜੀ, ਹੁਣ ਤੁਹਾਨੂੰ ਛੱਡ ਕੇ ਵੀ ਸ਼ੌਂਕ ਕਰਾਉਂਦੇ ਆ। ਲਓ ਜੀ, ਆਹ ਜੋੜਾ ਇਹ ਲੱਗਾ ਲਗਾਇਆ ਜੋੜਾ ਜੀ ਮੇਰੇ ਵੀਰ, ਤੇ ਜਿਸ ਵੀਰ ਨੂੰ ਚਾਹੀਦਾ ਹੋਵੇ ਆਪਣੇ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਆਪਣਾ ਜਿਹੜਾ WhatsApp number ਜੇ ਦੋਸਤੋ, ਬਾਹਠ ਉਨਤਾਲੀ ਚੌਂਹਠ ਚਾਲੀ ਇਕਿਆਸੀ ਆਪਣਾ WhatsApp number ਹੈਗਾ ਜੀ। ਤੇ ਜਿਹੜੇ ਵੀਰ ਨੂੰ ਆਪਣੇ ਨੂੰ ਚਾਹੀਦਾ ਹੋਵੇ, ਕਰੀ ਜ਼ਰੂਰ ਜਿਹੜਾ ਕੰਟੈਕਟ ਕਰਕੇ ਆਪਣੇ ਨਾਲ WhatsApp ਤੇ ਤੇ ਲੈ ਸਕਦਾ ਆਪਣੇ ਕੋਲ। ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ ਜੀ।